ਇੱਕ ਵਿਅਕਤੀ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਦਰਜ ਕਰਾਉਣ ਆਇਆ ਸੀ ਤੇ ਉਹਦੇ ਬਾਅਦ ਉਸ ਦੇ ਨਾਲ ਮਾਰਕੁੱਟ ਹੋਈ ਹੈ। ਉਸ ਨੂੰ ਸਮਾਣਾ ਕੇ ਸਰਕਾਰੀ ਹਸਪੀਟਲ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਜ਼ਖਮੀ ਨਿਸ਼ਾਨ ਸਿੰਘ ਦੱਸਿਆ ਕਿ ਮੇਰੇ ਪਿੰਡ ਦੇ ਵਿੱਚ ਹੀ ਮੇਰੇ ਮਿੱਟੀ ਪੱਟੀ ਜਾ ਰਹੀ ਸੀ, ਜਿਸ ਨੂੰ ਲੈ ਕੇ ਮੈਂ ਸ਼ਿਕਾਇਤ ਪੁਲਿਸ ਨੂੰ ਕੀਤੀ, ਲੇਕਿਨ ਜਦ ਮੈਂ ਸ਼ਿਕਾਇਤ ਕਰਕੇ ਬਾਹਰ ਆਇਆ ਤਾਂ ਮੇਰੇ ਨਾਲ ਦੂਜੇ ਲੋਕਾਂ ਨੇ ਮੇਰੇ ਤੇ ਹਮਲਾ ਕਰਕੇ ਮੇਰੀ ਮਾਰਪੀਟ ਕੀਤੀ। ਇਸ ਮਾਮਲੇ ਦੇ ਵਿੱਚ ਸਿਟੀ ਪੁਲਿਸ ਸਮਾਣਾ ਵੱਲੋਂ ਕਥਿਤ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਚਾਬਾ ਜੀ, ਸਦਰ ਥਾਣੇ ਜੀ ਸਮਾਣੇ। ਸਾਡਾ ਜ਼ਮੀਨ ਦਾ ਝਗੜਾ ਜੀ, ਮਿੱਟੀ ਚੱਕ ਦੇਣਾ ਹੀ ਦਰਖਾਸਤ ਦੇਣ ਆਇਆ, ਉੱਥੇ ਆ ਕੇ ਮੇਰੇ ਗਲ ਪੈ ਗਏ ਨੇ ਜੀ। ਬੂਟਾ ਸਿੰਘ ਜੀ, ਬੂਟਾ ਸਿੰਘ ਦੇ ਬੇਟੇ ਨੇ ਦੋ ਪ੍ਰਗਟ। ਹਾਂਜੀ, ਥਾਣੇ ਦੇ ਅੰਦਰ ਬਿਲਕੁਲ ਜੀ, ਉੱਥੇ ਥਾਣੇ ਹੀ ਆ ਗਏ ਨੇ ਜੀ ਪਿੱਛੇ। ਪਤਾ ਨਹੀਂ ਮੈਨੂੰ ਤਾਂ ਪਿੱਛੋਂ ਆ ਕੇ ਗਲ ਪੈ ਗਏ ਨੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਸੱਟਾਂ ਲਾ ਗਏ ਨੇ।
ਇੱਕ ਨਿਸ਼ਾਨ ਸਿੰਘ ਨਾਮ ਦਾ ਆਇਆ ਸਾਡੇ ਕੋਲ ਐਮਐਲਸੀ ਕੇਸ ਜੀ। ਇਹਨਾਂ ਦੀ ਕਿਤੇ ਥਾਣੇ 'ਚ ਹੀ ਲੜਾਈ ਹੋਈ ਹੈ। ਹੁਣ ਸਾਡੇ ਕੋਲ ਇੱਥੇ ਪਰਚਾ ਕਟਾਉਣ ਲਈ ਆਏ ਆ। ਮੂੰਹ ਤੇ ਸੱਟਾਂ ਨੇ ਥੋੜੀ ਬਹੁਤ, ਠੀਕ ਹੈ, ਉਹਨਾਂ ਦਾ ਹਾਂਜੀ ਪਰਚਾ ਕੱਟਿਆ ਜਾ ਰਿਹਾ।
ਤੁਸੀਂ ਪੀਆਈ ਭੇਜੋਗੇ ਇਸ ਲਈ?
ਹਾਂਜੀ, ਪੀਆਈ ਕਰਾਂਗੇ।
ਇਹ ਤਾਂ ਦੋ ਪਾਰਟੀਆਂ ਸੀਗੀਆਂ 16/2/25 ਨੂੰ। ਇਹਨਾਂ ਦੇ ਕੋਈ ਬਦਨਪੁਰ ਜ਼ਮੀਨ ਦਾ ਰੌਲਾ ਹੈ ਥੋੜੀ 4 ਕਨਾਲ ਦਾ। ਦੋਵੇਂ ਨਿਸ਼ਾਨ ਸਿੰਘ ਧਿਰ ਤੇ ਦੂਜੀ ਧਿਰ ਬੂਟਾ ਧਿਰ, ਦੋਵੇਂ ਉੱਤੇ ਆਪਣਾ ਹੱਕ ਜਤਾਉਂਦੇ ਨੇ। ਉੱਥੋਂ ਕੋਈ ਮਿੱਟੀ ਪੱਟ ਰਹੇ ਸੀ ਤੇ ਇਹ ਦੋਵੇਂ ਤਰ੍ਹਾਂ ਤੂੰ ਤੂੰ ਮੈਂ ਮੈਂ ਹੋਈ ਹੋਣੀ ਤੇ ਥਾਣੇ ਆ ਗਏ ਸਦਰ ਦਰਖਾਸਤਾਂ ਲਗਾਉਣ। ਤਾਂ ਇੱਕ ਤੇ ਦਰਖਾਸਤ ਲਗਾ ਕੇ ਥੱਲੇ ਆ ਰਹੀ ਸੀ, ਦੂਜੀ ਅੱਗੋਂ ਆ ਗਈ ਥਾਣੇ ਦੇ ਬਾਹਰ ਤੇ ਥੱਲੇ ਗਲੀ ਕੋਲ ਇਹਨਾਂ ਦਾ ਝਗੜਾ ਹੋ ਗਿਆ ਸੀ ਆਪੇ 'ਚ, ਜਿਸ 'ਚ ਨਿਸ਼ਾਨ ਸਿੰਘ ਪੁੱਤਰ ਗੁਰਮੁਖ ਸਿੰਘ ਦਾਖਲ ਹੋ ਗਿਆ ਸੀ ਤੇ ਉਹਦੇ ਬਿਆਨ ਤੇ ਅਸੀਂ ਦੂਜੀ ਧਿਰ ਪ੍ਰਗਟ ਸਿੰਘ ਪੁੱਤਰ ਬੂਟਾ ਸਿੰਘ ਤੇ ਮਲਕੀਤ ਸਿੰਘ ਪੁੱਤਰ ਬੂਟਾ ਸਿੰਘ ਤੇ ਇੱਕ ਨਾਮ ਨੂੰ ਖਿਲਾਫ ਮੁਕੱਦਮਾ ਰਜਿਸਟਰਡ ਕੀਤਾ, ਤਫਤੀਸ਼ ਜਾਰੀ ਹੈ। ਅੱਗੇ ਅਜੇ ਤਫਤੀਸ਼ ਚੱਲ ਰਹੀ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News. ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.